ਤੁਸੀਂ ਦੇਖ ਰਹੇ ਹੋ ABC Punjab, ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਗੱਲ ਕਰਾਂਗੇ ਕਿ ਆਖਰ ਉੱਥੇ ਸਿਆਸੀ ਮਾਹੌਲ ਕਿਹੋ ਜਿਹਾ, ਕਿਹੋ ਜਿਹੇ ਲੋਕ ਮੁੱਦੇ ਉਠਾਏ ਜਾ ਰਹੇ ਨੇ ਤੇ ਲੋਕਾਂ ਦੀਆਂ ਕਿਹੜੀਆਂ ਉਹ ਜਾਇਜ਼ ਮੰਗਾਂ ਨੇ ਜਿਹੜੀਆਂ ਸਮੇਂ ਦੀਆਂ ਹਕੂਮਤਾਂ ਨੇ ਪੂਰੀਆਂ ਨਹੀਂ ਕੀਤੀਆਂ ਤੇ ਜਾਂ ਫਿਰ ਪਾਰਲੀਮੈਂਟ ਦੇ ਵਿੱਚ ਗਏ ਲੋਕ ਸਭਾ ਮੈਂਬਰਾਂ ਨੇ ਖਡੂਰ ਸਾਹਿਬ ਦੇ ਲੋਕਾਂ ਦੀ ਆਵਾਜ਼ ਬੁਲੰਦ ਕੀਤੀ ਜਾਂ ਨਹੀਂ ਕੀਤੀ। ਤੇ ਇਸ ਮੌਕੇ ਸਾਡੇ ਨਾਲ khadoor sahib lok sabha ਹਲਕਾ ਅਧੀਨ ਪੈਂਦੇ ਵਿਧਾਨ ਸਭਾ ਹਲਕਾ ਪੱਟੀ ਤੋਂ ਕਾਫੀ ਲੰਮੇ ਸਮੇਂ ਤੋਂ ਪੱਤਰਕਾਰੀ ਕਰ ਰਹੇ ਅਵਤਾਰ ਸਿੰਘ ਖਹਿਰਾ ਹੋਣੀ ਜੁੜ ਚੁੱਕੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਖਹਿਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਭੁੱਲਰ ਸਾਹਿਬ।
ਅੱਛਾ ਖਹਿਰਾ ਸਾਹਿਬ, ਕਿਵੇਂ ਲੱਗ ਰਿਹਾ ਇਸ ਵਾਰ ਖਡੂਰ ਸਾਹਿਬ, ਕੁਝ ਨਵਾਂ ਨਵਾਂ ਲੱਗ ਰਿਹਾ? ਔਰ ਕੀ ਜਿਹੜੇ ਵੀ ਉਮੀਦਵਾਰ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ ਚੋਣ ਮੈਦਾਨ ਵਿੱਚ ਉਤਾਰੇ ਨੇ, ਉਹ ਨਿੱਜੀ ਇੱਕ ਦੂਜੇ ਉੱਪਰ ਚਿੱਕੜ ਸੁੱਟ ਰਹੇ ਨੇ ਜਾਂ ਫਿਰ ਸਮੁੱਚੇ ਖਡੂਰ ਸਾਹਿਬ ਦੇ ਲੋਕਾਂ ਦੀ ਗੱਲ ਕਰ ਰਹੇ ਨੇ ਜੀ?
ਭੁੱਲਰ ਸਾਹਿਬ, ਜੋ ਅੱਜ ਤੱਕ ਜਿਉਂ ਦਾ ਇਲੈਕਸ਼ਨ ਚੱਲਿਆ ਲੋਕ ਸਭਾ ਦਾ ਜੀ,
ਜੀ,
ਕਿਸੇ ਵੀ ਉਮੀਦਵਾਰ ਦੇ, ਚਾਹੇ ਉਹ ਕਾਂਗਰਸ ਪਾਰਟੀ, ਚਾਹੇ ਉਹ ਭਾਜਪਾ, ਚਾਹੇ ਉਹ ਅਕਾਲੀ ਦਲ ਵਾ
ਜੀ,
ਚਾਹੇ ਉਹ ਆਮ ਪਾਰਟੀ ਹੈ ਜੀ, ਕਿਸੇ ਵੀ ਪਾਰਟੀ ਦੇ ਉਮੀਦਵਾਰ ਨੇ ਚਾਹੇ ਉਹਨਾਂ ਦੇ ਜਿਹੜੇ ਲੀਡਰ ਵਾ, ਉਹਨਾਂ ਨੇ ਆ ਕੇ ਜੋ ਖਡੂਰ ਸਾਹਿਬ ਹਲਕੇ ਦੀਆਂ ਮੁਸ਼ਕਲਾਂ ਵਾ ਉਹਨਾਂ ਸੰਬੰਧੀ ਕੋਈ ਵੀ ਅੱਜ ਤੱਕ ਜ਼ਿਕਰ ਨਹੀਂ ਸੁਣਿਆ ਉਹਨਾਂ ਦੇ ਮੂੰਹ ਤੋਂ ਜੀ।
ਜੀ, ਜੀ।
ਔਰ ਖਡੂਰ ਸਾਹਿਬ ਹਲਕਾ ਜਿਹੜੇ ਜੋ ਬਾਰਡਰ ਬੈਲਟ ਪੈਂਦੀ ਆ ਖੇਮਕਰਨ ਦੀ, ਜੋ ਲਾਹੌਰ ਦਾ ਜ਼ਿਲ੍ਹਾ, ਲਾਹੌਰ ਜ਼ਿਲ੍ਹੇ ਦੀ ਤਹਿਸੀਲ ਸੀ ਇਹ ਪੱਟੀ ਤੇ ਕਸੂਰ ਜੀ।
ਜੀ।
ਭੁੱਲਰ ਸਾਹਿਬ, ਆਪ ਜੀ ਨੂੰ ਯਾਦ ਹੋਣਾ 1947 ਤੋਂ ਪਹਿਲਾਂ ਹੱਬ ਹੁੰਦੀ ਸੀ ਵਪਾਰ ਦੀ ਜੀ ਇਹ।
ਜੀ ਜੀ।
ਔਰ ਜਦੋਂ 1947 ਚ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਬਣੀ ਤੇ ਇਹ ਇੱਕ ਸਾਈਡ ਤੇ ਹੋ ਕੇ ਰਹਿ ਗਿਆ ਇਹ ਇਲਾਕਾ, ਪੱਟੀ ਤਹਿਸੀਲ ਜਿਹੜੀ ਆ ਤਰਨਤਾਰਨ ਡਿਸਟ੍ਰਿਕਟ ਬਣੀ ਨਵੀਂ ਬਾਅਦ ਚ ਜੀ।
ਜੀ ਜੀ।
ਔਰ ਇੱਥੇ ਪੱਟੀ ਹਲਕੇ ਦੇ ਵਿੱਚ ਕੋਈ ਵੀ ਸਿਹਤ ਸਹੂਲਤ ਦਾ ਪ੍ਰਬੰਧ ਨਹੀਂ ਹੈਗਾ ਜੀ।
ਜੀ।
ਕੋਈ ਵੀ ਬਿਮਾਰ ਹੋ ਜਾਂਦਾ ਤੇ ਇੱਥੋਂ ਦੇ ਲੋਕਾਂ ਨੂੰ 50 ਕਿਲੋਮੀਟਰ ਦੂਰ ਜਾ ਕੇ ਅੰਮ੍ਰਿਤਸਰ ਤੋਂ ਇਲਾਜ ਕਰਾਉਣਾ ਪੈਂਦਾ, ਨਾ ਕਿ ਪੱਟੀ ਵਿੱਚ ਕੋਈ ਵੀ ਡਾਕਟਰ ਹੈਗਾ ਵਾ।
ਨਾ ਪੱਟੀ 'ਚ ਤੇ ਨਾ ਤਰਨਤਾਰਨ ਦੇ ਵਿੱਚ। ਚਲੋ ਤਰਨਤਾਰਨ ਡਿਸਟ੍ਰਿਕਟ ਹੈੱਡਕੁਆਟਰ, ਕੀ ਉੱਥੇ ਵੀ ਸਿਹਤ ਸਹੂਲਤਾਂ ਦੀ ਕਮੀ ਆ?
ਉੱਥੇ ਵੀ ਪੂਰੀ ਕਮੀ ਹੈ, ਜੋ ਇੱਥੇ ਆ ਉਹੀ ਉੱਥੇ ਆ ਜੀ। ਪੱਟੀ ਵਿੱਚ ਸਰਕਾਰੀ ਹਸਪੀਟਲ ਵਾ, ਉਹਦੇ ਵਿੱਚ ਬੱਚਾ ਵਾਰਡ ਵੀ ਵੱਖਰੀ ਬਣਾ ਦਿੱਤੀ, ਲੇਕਿਨ ਡਾਕਟਰ ਹੀ ਕੋਈ ਨਹੀਂ ਹੈਗਾ ਜੀ ਇੱਥੇ ਜੀ।
ਮਤਲਬ ਜਿਹੜਾ ਤਰਨਤਾਰਨ ਜ਼ਿਲ੍ਹਾ, ਚਾਹੇ ਉਹ ਅੰਮ੍ਰਿਤਸਰ ਦੇ ਵਿੱਚੋਂ ਨਿਕਲ ਕੇ ਨਵਾਂ ਜ਼ਿਲ੍ਹਾ ਬਣ ਗਿਆ, ਲੇਕਿਨ ਜ਼ਿਲ੍ਹੇ ਲੈਵਲ ਦੀਆਂ ਸਹੂਲਤਾਂ ਇਸ ਕਸਬੇ ਜਾਂ ਇਸ ਜ਼ਿਲ੍ਹੇ ਵਿੱਚ ਨਹੀਂ ਆ।
ਭੁੱਲਰ ਸਾਹਿਬ, ਜਦੋਂ ਤੋਂ ਮੈਂ ਸੁਰਤ ਸੰਭਲੀ ਔਰ ਜਦੋਂ ਤੋਂ ਮੈਂ ਪੱਤਰਕਾਰੀ ਲਾਈਨ ਦੇ ਵਿੱਚ ਆਇਆ, ਮੈਂ ਇੱਥੇ ਕੋਈ ਸਹੂਲਤ ਨਹੀਂ, ਸਿਹਤ ਦੀ ਸਹੂਲਤ ਨਹੀਂ ਦੇਖੀ ਜੀ।
ਪਰ ਹੁਣ ਤੁਹਾਨੂੰ ਲੱਗਦਾ ਕਿ ਜੋ ਲੋਕ ਸਭਾ ਮੈਂਬਰ ਵਾਸਤੇ ਚੋਣ ਲੜੇ, ਚਾਹੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਜਾਂ ਕਾਂਗਰਸ ਪਾਰਟੀ ਵੱਲੋਂ ਕੁਲਬੀਰ ਸਿੰਘ ਜੀਰਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਜਾਂ ਭਾਰਤੀ ਜਨਤਾ ਪਾਰਟੀ ਵੱਲੋਂ ਮਨਜੀਤ ਸਿੰਘ ਮੀਆਂਵਿੰਡ, ਇਹ ਜਿਹੜੇ ਚਾਰ ਲੋਕ ਨੇ ਇਹਨਾਂ ਦੀਆਂ ਸਰਕਾਰਾਂ ਰਹੀਆਂ ਨੇ, ਖੁਦ ਵੀ ਇਹਨਾਂ ਕੋਲ ਚੰਗੇ ਅਹੁਦੇ ਨੇ। ਲਾਲਜੀਤ ਭੁੱਲਰ ਨੇ ਕੈਬਨਿਟ ਮੰਤਰੀ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਕੈਬਨਿਟ ਮੰਤਰੀ, ਵਿਰਸਾ ਸਿੰਘ ਵਲਟੋਹਾ ਹੋਣੀ ਮੁੱਖ ਸੰਸਦੀ ਸਕੱਤਰ, ਮਨਜੀਤ ਸਿੰਘ ਮੀਆਂਵਿੰਡ ਮੁੱਖ ਸੰਸਦੀ ਸਕੱਤਰ, ਇਹ ਰਹੇ, ਇਹ ਖਡੂਰ ਸਾਹਿਬ ਦੇ ਨੇ ਇਹ ਸਾਰੇ ਨੁਮਾਇੰਦੇ। ਕੀ ਇਹ ਲੋਕਾਂ ਦੀਆਂ ਮੰਗਾਂ ਜਾਂ ਉਮੀਦਾਂ ਤੇ ਖਰੇ ਨਹੀਂ ਉਤਰੇ? ਤੇ ਜੇ ਖਰੇ ਨਹੀਂ ਉਤਰੇ ਤੇ ਲੋਕ ਹੁਣ ਇਹਨਾਂ ਵੋਟਾਂ 'ਚ ਇਹਨਾਂ ਨੂੰ ਪਸੰਦ ਕਰ ਰਹੇ ਆ ਜਾਂ ਫਿਰ ਨਹੀਂ?
ਭੁੱਲਰ ਸਾਹਿਬ, ਆਪ ਜੀ ਨੇ ਚੌਂ ਦਾ ਵੱਖ-ਵੱਖ ਜ਼ਿਕਰ ਕੀਤਾ, ਚੌਂ ਦਾ ਨਾਮ ਸਤਿਕਾਰ ਨਾਲ ਲਿਆ ਇਹਨਾਂ ਦਾ ਜੀ, ਲੇਕਿਨ ਨਾ ਇਹਨਾਂ ਚੌਂ ਨੇ ਪਾਰਟੀਆਂ ਨੇ ਅੱਜ ਤੱਕ ਇਸ ਹਲਕੇ ਵਾਸਤੇ ਕੁਝ ਕੀਤਾ ਵਾ ਔਰ ਨਾ ਲੋਕਾਂ ਨੂੰ ਗਾਂਹ ਇਹਨਾਂ ਤੋਂ ਉਮੀਦ ਕੋਈ ਜਾਗ ਰਹੀ ਇਹਨਾਂ ਤੋਂ ਜੀ। ਉਸ ਦਾ ਕਾਰਨ ਇਹ ਆ, ਪਹਿਲਾਂ ਆਪ ਜੀ ਦਾ ਸਿਹਤ ਸਹੂਲਤਾਂ ਦਾ ਮੈਂ ਜ਼ਿਕਰ ਕੀਤਾ ਸੀ ਵੀ ਲੋਕਾਂ ਨੂੰ ਇੱਥੋਂ ਅੰਮ੍ਰਿਤਸਰ 50 ਕਿਲੋਮੀਟਰ, ਚਾਹੇ ਉਹ ਖੇਮਕਰਨ ਹੋਵੇ, ਚਾਹੇ ਸਰਹਾਲੀ ਹੋਵੇ, ਚਾਹੇ ਹਰੀਕੇ ਪੱਤਨ ਹੋਵੇ ਜੀ, ਯਾਨੀ ਕਿ ਸਮੁੱਚੇ ਤਰਨਤਾਰਨ ਡਿਸਟ੍ਰਿਕਟ ਨੂੰ ਇਲਾਜ ਕਰਾਉਣ ਵਾਸਤੇ ਅੰਮ੍ਰਿਤਸਰ ਜਾਣਾ ਹੀ ਪੈਂਦਾ ਹੈ
ਜੀ।
ਦੂਜੀ ਗੱਲ ਆ ਜਾਓ ਸਿੱਖਿਆ ਦਾ ਪ੍ਰਬੰਧ ਜੀ।
ਜੀ।
ਸਿੱਖਿਆ ਦਾ ਪ੍ਰਬੰਧ ਇੱਥੇ ਇਹੋ ਜਿਹਾ ਪ੍ਰਬੰਧ ਆਇਆ, ਭੁੱਲਰ ਸਾਹਿਬ ਆਪ ਜੀ ਨੂੰ ਯਾਦ ਹੋਏਗਾ ਕਿ ਪਿਛਲੀ ਸਰਕਾਰ ਦੇ ਟਾਈਮ ਆ, ਅਕਾਲੀ ਦਲ ਦੀ ਸਰਕਾਰ ਦੇ ਟਾਈਮ ਆ, ਇੱਥੇ ਸ੍ਰੀ ਕ੍ਰਿਸ਼ਨ ਕੁਮਾਰ ਜੀ ਨੂੰ ਬੰਧਕ ਬਣਾਇਆ ਗਿਆ ਵਲਟੋਹੇ ਹਲਕੇ 'ਚ ਜੀ।
ਜੀ।
ਉਸ ਤੋਂ ਮਗਰੋਂ ਉਹਨੇ ਵੀ ਆਪਦੀ ਕਿੱਟ ਕੱਢਦੇ ਹੋਇਆਂ ਔਰ ਕੁਝ ਮੀਡੀਆ ਨੇ ਪੂਰਾ ਉਹਨਾਂ ਦਾ ਸਾਥ ਦਿੱਤਾ। ਇੱਥੋਂ ਜਿਹੜੇ ਪੰਜਾਬ ਦੇ ਸਟੂਡੈਂਟ ਸੀ, ਚਾਹੇ ਉਹ ਮੁਹਾਲੀ ਦੇ ਪੜ੍ਹਦੇ ਸੀ, ਚਾਹੇ ਉਹ ਲੁਧਿਆਣੇ ਦੇ, ਚਾਹੇ ਪਟਿਆਲੇ ਦੇ, ਉਹ ਇਸ ਹਲਕੇ 'ਚ ਆ ਕੇ ਨਕਲ ਦਾ ਇੰਨਾ ਕੁ ਪ੍ਰਕੋਪ ਸੀ ਇਹ ਹਲਕੇ ਦੇ ਵਿੱਚ ਵੀ ਸਾਰੋਂ ਬਾਹਰੋਂ ਚੰਗੇ ਸਕੂਲਾਂ 'ਚ ਪੜ੍ਹ ਕੇ ਪੇਪਰ ਇੱਥੇ ਆ ਕੇ ਦਿੰਦੇ ਸੀ
ਜੀ।
ਲੇਕਿਨ ਇੱਥੋਂ ਇਹ ਸਕੂਲਾਂ ਦੇ ਵਿੱਚ, ਇੱਥੋਂ ਦੇ ਸਕੂਲਾਂ ਦੇ ਪੜ੍ਹੇ ਨੌਜਵਾਨ ਕਿਸੇ ਵੀ ਕੰਪੀਟੀਸ਼ਨ ਦੇ ਵਿੱਚ ਨਹੀਂ ਬੈਠ ਸਕਦੇ, ਕਿਉਂਕਿ ਇਹਦੇ ਸਿੱਖਿਆ ਦਾ ਪ੍ਰਬੰਧ ਹੀ ਕੋਈ ਨਹੀਂ ਹੈਗਾ
ਜੀ।
ਉਦੋਂ ਅਗਲੇ ਬੰਨੇ ਆ ਗਈ ਨਹਿਰੀ ਪਾਣੀ, ਇਹ ਇਲਾਕੇ ਦੀ ਮੁੱਖ ਮੁੱਖ ਸਮੱਸਿਆ
ਜੀ।
ਭੁੱਲਰ ਸਾਹਿਬ, ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਟਾਈਮ ਤੇ ਨਹਿਰੀ ਪਾਣੀ ਦਾ ਪ੍ਰਬੰਧ ਉਹਨਾਂ ਨੇ ਕੀਤਾ ਸੀ ਔਰ ਨਾਲ ਮਰਬੇਬੰਦੀ ਕੀਤੀ ਸੀ ਉਸ ਟਾਈਮ ਤੇ
ਜੀ।
ਔਰ ਜਦ ਨਹਿਰਾਂ ਸੁੱਕ ਜਾਂਦੀਆਂ ਸੀ, ਨਾਲ ਟਿਊਬਵੈੱਲ ਲਵਾਏ ਸੀ ਕਿ ਕਿਸਾਨਾਂ ਨੂੰ ਸਮੇਂ ਸਿਰ ਟਿਊਬਵੈੱਲਾਂ ਦਾ ਪਾਣੀ ਮੁਹੱਈਆ ਕਰਵਾਇਆ ਜਾਵੇ ਜੇ ਨਹਿਰਾਂ ਦਾ ਪਿੱਛੋਂ ਡੈਮਾਂ ਦੇ ਵਿੱਚੋਂ ਪਾਣੀ ਘਟ ਗਿਆ ਤੇ।
ਜੀ।
ਉਸ ਤੋਂ ਮਗਰੋਂ ਸਰਦਾਰ ਗੁਰਚੇਤ ਸਿੰਘ ਜੀ ਕੈਬਨਿਟ ਮੰਤਰੀ ਬਣੇ ਨਹਿਰੀ ਵਿਭਾਗ ਦੇ
ਜੀ।
ਉਹਨਾਂ ਨੇ ਆਪਦੇ ਅਸਰ ਰਸੂਖ ਦੇ ਨਾਲ ਔਰ ਆਪਦੇ ਕੈਬਨਿਟ ਦਾ ਜਿਹੜਾ ਹੈਗਾ ਰੁਤਬੇ ਦੇ ਪ੍ਰਯੋਗ ਕਰਦੇ ਹੋਇਆਂ ਡਿਉੜਾ ਪਾਣੀ ਕਰ ਦਿੱਤਾ ਇਸ ਹਲਕੇ ਨੂੰ
ਜੀ।
ਲੇਕਿਨ ਉਸ ਤੋਂ ਮਗਰੋਂ ਤਕਰੀਬਨ 20-25 ਸਾਲ ਹੋ ਗਏ ਆ, ਇਸ ਇਲਾਕੇ ਦੇ ਵਿੱਚ ਨਹਿਰੀ ਪਾਣੀ ਜਿਹੜਾ ਆਇਆ ਹੀ ਨਹੀਂਗਾ, ਬਹੁਤ ਘੱਟ ਆ ਰਿਹਾ ਵਾ।
ਮਤਲਬ ਇਸ ਖਡੂਰ ਸਾਹਿਬ, ਆਪਾਂ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ, ਮਤਲਬ 9 ਹਲਕਿਆਂ ਦੀ ਕਰ ਲਈਏ, ਚਲੋ ਦੋ ਹਲਕੇ ਕਪੂਰਥਲੇ ਦੇ ਵਿੱਚ ਆ ਗਏ, ਕਪੂਰਥਲਾ ਤੇ ਸੁਲਤਾਨਪੁਰ ਲੋਧੀ, ਇੱਕ ਫਿਰੋਜ਼ਪੁਰ ਵਾਲਾ ਜੀਰਾ ਆ ਗਿਆ। ਜਿਹੜੇ ਮਾਝੇ ਦੇ ਹਲਕੇ ਨੇ, ਚਾਹੇ ਉਹ ਬਾਬਾ ਬਕਾਲਾ, ਚਾਹੇ ਜੰਡਿਆਲਾ ਗੁਰੂ, ਚਾਹੇ ਖਡੂਰ ਸਾਹਿਬ, ਚਾਹੇ ਪੱਟੀ, ਚਾਹੇ ਤਰਨਤਾਰਨ ਜਾਂ ਫਿਰ ਖੇਮਕਰਨ, ਇੰਨਾ ਇਤਿਹਾਸਕ ਸ਼ਹਿਰ ਨੇ ਬਾਬਾ ਬਕਾਲਾ, ਚੋਹਲਾ ਸਾਹਿਬ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਬਾਬਾ ਬੁੱਢਾ ਸਾਹਿਬ ਦੀ ਬੀੜ ਜਿਹੜਾ ਸਾਹਿਬ ਗੁਰਦੁਆਰਾ, ਇਤਿਹਾਸਕ ਪੱਖੋਂ ਐਡਾ ਵੱਡਾ ਇਹ ਕਸਬਾ, ਐਡਾ ਵੱਡਾ ਹਲਕਾ, ਨਾ ਸਿਹਤ ਸਹੂਲਤਾਂ ਪੱਖੋਂ ਮਾੜਾ, ਹੈਲਥ ਪੱਖੋਂ ਮਾੜਾ, ਐਜੂਕੇਸ਼ਨ ਪੱਖੋਂ ਮਾੜਾ, ਨਹਿਰੀ ਸਿਸਟਮ ਪੱਖੋਂ ਮਾੜਾ, ਤੇ ਫਿਰ ਇਹ ਜਿਹੜੇ ਲੋਕ ਕਿਉਂ ਇਹੋ ਜਿਹੇ ਵਾਰ-ਵਾਰ ਲੋਕਾਂ ਨੂੰ ਜਿਤਾਉਂਦੇ ਰਹੇ ਨੇ, ਕਿਉਂ ਇਹਨਾਂ ਦੀਆਂ ਸਿਰਾਂ ਤੇ ਕਲਗੀਆਂ ਲੱਗਦੀਆਂ ਰਹੀਆਂ ਜੀ?
ਭੁੱਲਰ ਸਾਹਿਬ, ਆਪ ਜੀ ਦੀ ਪੱਤਰਕਾਰੀ ਲੈ ਕੇ ਬਹੁਤ ਲੰਬੇ ਸਮੇਂ ਤੋਂ ਔਰ ਬੜਾ ਆਪ ਜੀ ਦਾ ਨਾਮ ਮੈਂ ਸੁਣਿਆ ਵਾ, ਆਪ ਜੀ ਦਾ ਨਾਮ ਚੱਲਦਾ ਸਾਰੇ ਪੰਜਾਬ ਦੇ ਵਿੱਚ। ਪਹਿਲਾਂ ਦੇਖੋ ਜੀ, ਅਕਾਲੀ ਦਲ ਦਾ ਇਸ ਹਲਕੇ ਨੂੰ ਜਿਹੜੇ ਬਜ਼ੁਰਗ ਸੀ ਸਾਡੇ, ਉਹਨਾਂ ਨੇ ਤੱਕੜੀ ਤੋਂ ਬਗੈਰ ਕਿਤੇ ਵੋਟ ਨਹੀਂ ਪਾਈ ਜੀ।
ਜੀ।
ਉਹ ਕੋਈ ਉਹਨਾਂ ਨੂੰ ਕੋਈ ਉਮੀਦਵਾਰ ਨਾਲ ਸੀ, ਉਹਨਾਂ ਤੱਕੜੀ ਨਾਲ ਸੀ, ਤੱਕੜੀ ਨਾਲ ਮੋਹਰ ਲਾਉਣੀ ਹੈ, ਕਿਸੇ ਮੋਹਰ ਨਹੀਂ ਲਾਉਣੀ ਜੀ ਅਸੀਂ।
ਮਤਲਬ ਤੱਕੜੀ ਮੀਨ ਪੰਥ ਪਹਿਲ ਸੀ ਇੱਥੇ, ਇਸੇ ਕਰਕੇ ਇਹਨੂੰ ਪੰਥਕ ਹਲਕਾ ਕਹਿੰਦੇ।
ਪੰਥਕ ਹਲਕਾ ਕਿਹਾ ਜਾਂਦਾ ਜੀ।
ਜੀ।
ਔਰ ਉਸ ਤੋਂ ਮਗਰੋਂ 1992 ਵਾਲਾ, 1984 ਤੋਂ ਮਗਰੋਂ 1992 ਵਾਲਾ ਪ੍ਰਕੋਪ ਚੱਲਿਆ, ਉਸ ਵਿੱਚ ਕਾਂਗਰਸ ਵੀ ਰਿਪੀਟ ਹੋਈ ਇੱਥੋਂ ਜੀ ਆ ਕੇ। ਬਾਅਦ 'ਚ ਜਿਸ ਤਰ੍ਹਾਂ ਹੋਇਆ ਜੋ ਉਦੋਂ ਬਾਈਕਾਟ ਕੀਤਾ ਗਿਆ, ਕਾਂਗਰਸ ਆ ਗਈ।
ਜੀ।
ਲੋਕਾਂ ਨੇ ਅਕਾਲੀ ਦਲ ਨੂੰ ਵੀ ਦੇਖ ਲਿਆ, ਅਕਾਲੀ ਦਲ ਨੂੰ ਵੋਟਾਂ ਪਾ ਲਈਆਂ, ਕਾਂਗਰਸ ਨੂੰ ਪਾ ਲਈਆਂ, ਫਿਰ ਲੋਕਾਂ ਨੇ ਬਦਲਾਅ ਦੇ ਵਿੱਚ ਆਮ ਪਾਰਟੀ ਨੂੰ ਪਾ ਲਈਆਂ।
ਜੀ।
ਤੇ ਭੁੱਲਰ ਸਾਹਿਬ, ਹੁਣ ਇਹ ਲੋਕ, ਹਲਕੇ ਦੇ ਲੋਕ ਵੋਟ ਪਾਉਣ ਤੇ ਪਾਉਣ ਕਿਹਨੂੰ ਹੁਣ ਜੀ ਹੁਣ?
ਜੀ, ਲੋਕਾਂ ਨੇ ਤਜਰਬੇ ਬਹੁਤ ਕਰ ਲਏ।
ਬਹੁਤ ਤਜਰਬੇ ਗੱਲ ਹੈ। ਔਰ ਭੁੱਲਰ ਸਾਹਿਬ, ਸਭ ਤੋਂ ਵੱਡੀ ਤਰਾਸਦੀ ਇਸ ਹਲਕੇ ਦੀ ਇਹ ਆ ਵੀ ਜਦੋਂ ਮੈਂ ਆਪ ਜੀ ਨੂੰ ਪਹਿਲਾਂ ਵੀ ਜ਼ਿਕਰ ਕੀਤਾ ਵੀ ਇਹ ਹਲਕਾ ਜਿਹੜਾ ਵਾ, ਇਹ ਹੱਬ ਹੁੰਦਾ ਸੀ ਦੇਸ਼ ਦੀ ਵੰਡ ਤੋਂ ਪਹਿਲਾਂ।
ਜੀ।
ਹੁਣ ਇਹ ਹਲਕਾ ਸਭ ਤੋਂ ਬੈਕਵਰਡ ਤੇ ਚਲੇ ਗਿਆ ਵਾ, ਜਿਸ ਦਾ ਮੁੱਖ ਕਾਰਨ ਇੱਥੋਂ ਰੇਲਵੇ ਲਾਈਨ ਜਿਹੜੀ ਆ ਅੰਮ੍ਰਿਤਸਰ ਤੋਂ ਫਿਰੋਜ਼ਪੁਰ ਨੂੰ ਜੋੜਦੀ, ਸਿਰਫ 25 ਕਿਲੋਮੀਟਰ ਦਾ ਦੂਰੀ ਆ ਜੀ।
ਜੀ।
ਔਰ ਅਜੇ ਤੱਕ ਇਹਨਾਂ ਸਰਕਾਰਾਂ ਤੋਂ 25 ਕਿਲੋਮੀਟਰ ਜਿਹੜੀ ਆ ਰੇਲਵੇ ਲਾਈਨ ਨਹੀਂ ਵਿਛਾਈ ਗਈ, ਜਿਹੜੀ ਕਿ ਇਹ ਸਿੱਧੀ ਬੰਦਰਗਾਹ ਨੂੰ ਇਹ ਜਾ ਕੇ ਜੋੜਦੀ ਆ, ਕੰਨਿਆ ਕੁਮਾਰੀ ਤੱਕ ਜੀ ਪਹੁੰਚਦੀ ਆ। ਜੇ ਆਪਣੀ ਇਹ ਰੇਲਵੇ ਲਾਈਨ ਇੱਧਰ ਬਣ ਜਾਂਦੀ ਆ ਤੇ ਇਹ ਜਿਹੜਾ ਹਲਕਾ ਪੱਟੀ ਆ, ਇਹ ਇੰਡਸਟਰੀ ਆਪਣੇ ਵਿਕਾਸ ਪੱਖੋਂ, ਸਿਹਤ ਸਹੂਲਤਾਂ ਪੱਖੋਂ ਵੀ, ਹਰ ਪੱਖੋਂ ਇਹ ਵਿਕਾਸ ਕਰ ਸਕਦਾ ਵਾ।
ਤੁਸੀਂ ਪੱਟੀ ਦੀ ਗੱਲ ਕਰਦੇ ਹੋ ਕਿ ਪੱਟੀ ਪਛੜ ਗਿਆ, ਪੱਟੀ ਦੇ ਵਿੱਚ ਕੈਰੋਂ ਪਰਿਵਾਰ ਦਾ ਦਬਦਬਾ ਰਿਹਾ, ਪਰ ਜਿੰਨਾ ਕੀ ਕੰਮ ਕੀਤਾ ਸ਼ਾਇਦ ਇਸੇ ਕਰਕੇ ਉਹ ਹਾਰ ਗਏ ਦੋ ਦਫਾ। ਸਵਾਲ ਹੈ ਕਿ ਪੱਟੀ ਦੀ ਤੁਸੀਂ ਕਹਿੰਦੇ ਡਿਵੈਲਪਮੈਂਟ ਨਹੀਂ ਹੋਈ, ਪਰ ਇਹ ਸਰਕਾਰਾਂ ਦਾ ਜ਼ੋਰ ਬੜਾ ਲੱਗਾ ਸੀ ਕਿ ਗੋਇੰਦਵਾਲ ਸਾਹਿਬ ਨੂੰ ਵੀ ਇੰਡਸਟਰੀਅਲ ਹੱਬ ਬਣਾਉਣਾ, ਸਰਕਾਰਾਂ ਦਾ ਉੱਥੇ ਵੀ ਜ਼ੋਰ ਨਹੀਂ ਲੱਗਾ ਜੀ?
ਉੱਥੇ ਭੁੱਲਰ ਸਾਹਿਬ ਸਿਰਫ ਜੇਲ੍ਹ ਬੰਦ ਕੇ ਸੀਮਿਤ ਰਹਿ ਗਈ, ਇੰਡਸਟਰੀ ਏਰੀਆ ਜੀ ਉਹ, ਬਾਕੀ ਤੇ ਕੋਈ ਇੰਡਸਟਰੀ ਨਹੀਂ ਰਹੀ ਉੱਥੇ, ਸਿਰਫ ਜੇਲ੍ਹ ਆ ਗਈ ਉੱਥੇ ਜੀ।
ਜੀ।
ਤੇ ਜੇ ਮੈਂ ਆਪ ਜੀ ਨੂੰ ਗੱਲ ਕਰ ਰਿਹਾ ਸੀ ਰੇਲਵੇ ਲਾਈਨ ਦੀ, ਜੇ ਰੇਲਵੇ ਲਾਈਨ ਇਹ 25 ਕਿਲੋਮੀਟਰ ਦੀ ਇੱਥੋਂ ਬਣਦੀ ਆ ਤੇ ਬੰਬੇ ਦਾ 200 ਕਿਲੋਮੀਟਰ ਦਾ ਰਸਤਾ ਪੈਂਡਾ ਘਟਦਾ ਵਾ ਅੰਮ੍ਰਿਤਸਰ ਤੋਂ ਬੰਬੇ ਤੱਕ ਦਾ ਜੀ।
ਜੀ।
ਔਰ ਇਹਦੇ ਵਿੱਚ ਸਾਰੇ ਤਰਨਤਾਰਨ ਡਿਸਟ੍ਰਿਕਟ ਨੂੰ ਨਾਲ ਫਿਰੋਜ਼ਪੁਰ ਦੇ ਜਿਹੜੇ ਜਿੰਨੇ ਵੀ ਪਿੰਡ ਪੈਂਦੇ ਆ ਸਾਰਿਆਂ ਨੂੰ ਫਾਇਦਾ ਹੋਣਾ, ਨਾ ਕਿ ਇੱਕ ਇਕੱਲੇ ਪੱਟੀ ਨੂੰ ਹੋਣਾ ਜੀ। ਲੇਕਿਨ ਅਫਸੋਸ ਕਿਸੇ ਵੀ ਸਰਕਾਰ ਨੂੰ ਇਸ ਵੱਲ ਧਿਆਨ ਨਹੀਂ ਦਿੱਤਾ ਜੀ।
ਜੀ
ਔਰ ਧਿਆਨ ਇੱਥੋਂ ਤੱਕ ਭੁੱਲਰ ਸਾਹਿਬ,
ਜਿਹੜੇ ਇੱਥੇ ਨੁਮਾਇੰਦੇ ਜੀ ਜੀ
ਭੁੱਲਰ ਸਾਹਿਬ ਧਿਆਨ ਇਹ ਹੋਇਆ ਵਾ ਜੀ, ਹੁਣ ਜਦੋਂ ਸਵੇਰੇ ਨਿਕਲੀ ਦਾ ਕਵਰੇਜ ਵਾਸਤੇ ਤੇ ਸਵੇਰੇ 8 ਵਜੇ ਹਸਪਤਾਲ ਸਰਕਾਰੀ ਦੇ ਬਾਹਰ ਤੇ ਜਿਹੜੇ ਇੱਥੇ ਪ੍ਰਾਈਵੇਟ ਕੇਂਦਰ ਖੁੱਲੇ ਉਹਨਾਂ ਦੇ ਬਾਹਰ ਓਟ ਵਾਲਿਆਂ ਲੋਕ ਨਸ਼ੇ ਵਾਲੀਆਂ ਗੋਲੀਆਂ ਲੈਣ ਵਾਲਿਆਂ ਦੀ ਜਿਹੜੀ ਆ ਉਹ ਲਾਈਨਾਂ ਲੰਬੀਆਂ ਲੱਗੀਆਂ ਹੁੰਦੀਆਂ ਸਾਡੇ ਜੀ।
ਜੀ।
ਜੇ ਵਿਕਾਸ ਹੋਇਆ ਤਾਂ ਨਸ਼ੇ ਦਾ ਵਿਕਾਸ ਜ਼ਰੂਰ ਹੋਇਆ ਹਲਕੇ ਦੇ ਵਿੱਚ, ਇਹ ਜ਼ਿਲ੍ਹੇ ਦੇ ਵਿੱਚ ਹੋਇਆ ਵਾ।
ਤੁਸੀਂ ਜ਼ਿਕਰ ਕੀਤਾ ਕਿ ਜੇ ਉਹ 25 ਕਿਲੋਮੀਟਰ ਦੀ ਰੇਲਵੇ ਲਾਈਨ ਬਣ ਜੇ ਤੇ ਅੰਮ੍ਰਿਤਸਰ ਤੋਂ ਬੰਦਰਗਾਹ ਤੱਕ 200 ਕਿਲੋਮੀਟਰ ਦਾ ਵਕਬਾ ਘਟ ਜਾਣਾ ਹੈਗਾ। ਕੀ ਗੁਰਚੇਤ ਸਿੰਘ ਭੁੱਲਰ ਤੋਂ ਲੈ ਕੇ ਤੇ ਲਾਲਜੀਤ ਸਿੰਘ ਭੁੱਲਰ ਤੱਕ ਜੋ ਕੈਬਨਿਟ ਮੰਤਰੀ ਰਹੇ ਨੇ, ਜਾਂ ਆਦੇਸ਼ ਪ੍ਰਤਾਪ ਕੈਰੋਂ ਜਾਂ ਵਿਰਸਾ ਸਿੰਘ ਵਲਟੋਹਾ ਜਾਂ ਰਣਜੀਤ ਸਿੰਘ ਬ੍ਰਹਮਪੁਰਾ, ਰਣਜੀਤ ਸਿੰਘ ਬ੍ਰਹਮਪੁਰੇ ਤੋਂ ਪਹਿਲਾਂ ਡਾਕਟਰ ਰਤਨ ਸਿੰਘ ਅਜਨਾਲਾ ਤੇ ਫਿਰ ਹੁਣ ਜਸਬੀਰ ਸਿੰਘ ਡਿੰਪਾ, ਇਹਨਾਂ ਨੂੰ ਸਮਝ ਨਹੀਂ ਸੀ ਕਿ ਜੇ 25 ਕਿਲੋਮੀਟਰ ਰੇਲਵੇ ਲਾਈਨ ਪੈ ਜਾਂਦੀ, ਕਿ ਜਾਂ ਕਦੀ ਇਹਨਾਂ ਦਾ ਧਿਆਨ ਨਹੀਂ ਗਿਆ, ਜਾਂ ਧਿਆਨ ਗਿਆ ਤੇ ਸੈਂਟਰ ਵਾਲਿਆਂ ਨੇ ਨਹੀਂ ਮੰਨੀ, ਜਾਂ ਸੂਬਾ ਸਰਕਾਰ ਦੀਆਂ ਲਾਪਰਵਾਹੀਆਂ, ਨਲਾਇਕੀਆਂ, ਕਮਜ਼ੋਰੀਆਂ ਕਰਕੇ ਇਹ ਇਲਾਕਾ ਤਰਨਤਾਰਨ ਪਛੜ ਗਿਆ?
ਭੁੱਲਰ ਸਾਹਿਬ ਬਹੁਤ ਵਧੀਆ ਤੁਸੀਂ ਸਵਾਲ ਉਠਾਇਆ ਹੈ। ਇਹਦੇ ਵਿੱਚ ਇਹ ਆ ਵੀ ਪਹਿਲਾਂ ਤੇ ਕਹਿੰਦੇ ਸੀ ਰੇਲਵੇ ਲਾਈਨ ਪਾਸ ਹੋ ਗਿਆ ਤੇ ਪੰਜਾਬ ਸਰਕਾਰ ਨੇ 40% ਹਿੱਸਾ ਇਹਦੇ ਵਿੱਚ ਪਾਉਣਾ ਤੇ ਪੰਜਾਬ ਸਰਕਾਰ ਕੋਲ ਬਜਟ ਹੀ ਨਹੀਂਗਾ 40% ਪਾਉਣ ਦਾ ਜੀ।
ਜੀ।
ਉਹ ਤੋਂ ਮਗਰੋਂ ਇਹ ਦੋਸ਼ ਲੱਗਦੇ ਰਹੇ ਵੀ 15 ਸਾਲ ਅਕਾਲੀ ਦਲ ਦੀ ਸਰਕਾਰ ਰਹੀ ਆ ਤੇ ਬਾਦਲ ਪਰਿਵਾਰ ਦੀਆਂ ਬੱਸਾਂ ਜਿਹੜੀਆਂ ਅਬੋਹਰ ਨੂੰ ਬਠਿੰਡੇ ਨੂੰ ਚੱਲਦੀਆਂ ਸੀ।
ਜੀ।
ਜੇ ਇਹ ਰੇਲਵੇ ਲਾਈਨ ਚੱਲਦੀ ਆ, ਲੋਕਾਂ ਦੇ ਕਹਿਣ ਦੇ ਮੁਤਾਬਕ ਜੇ ਇਹ ਰੇਲਵੇ ਲਾਈਨ ਚੱਲਦੀ ਸੀ ਉਹਨਾਂ ਦੀ ਜਿਹੜੀ ਆ ਟਰਾਂਸਪੋਰਟ ਤੇ ਬਹੁਤ ਮਾੜਾ ਅਸਰ ਪੈਣਾ ਸੀ, ਉਹਦਾ ਪ੍ਰਭਾਵ ਪੈਣਾ ਸੀ, ਉਹਨੂੰ ਘਾਟੇ ਜਾਣਾ ਸੀ ਉਹਨੇ ਜੀ।
ਜੀ।
ਜਿਹਦਾ ਸੰਤਾਪ ਇਹ ਇਲਾਕਾ ਤਰਨਤਾਰਨ ਜ਼ਿਲ੍ਹਾ, ਅੰਮ੍ਰਿਤਸਰ ਜ਼ਿਲ੍ਹਾ, ਫਿਰੋਜ਼ਪੁਰ ਜ਼ਿਲ੍ਹਾ ਇਹ ਭੋਗ ਰਹੇ ਆ।
ਜੀ।
ਤੇ ਜੇ ਆਪਾਂ ਗੱਲਾਂ ਕਰੀਏ ਵੀ ਇਹਨੇ ਆਪਣੇ ਆਪ ਜੀ ਨੇ ਕਿਹਾ ਵੀ ਲੋਕ ਸਭਾ ਦੇ ਜਿਹੜੇ ਆ ਰਹੇ ਸਰਦਾਰ ਬ੍ਰਹਮਪੁਰਾ ਸਾਹਿਬ, ਉਗੋਕੇ ਸਾਹਿਬ ਸਾਰੇ ਰਹੇ ਆ।
ਜੀ।
ਸਿਰਫ ਭੁੱਲਰ ਸਾਹਿਬ ਅਸੀਂ ਜਦੋਂ MP ਬਣਦੇ ਆ ਉਦੋਂ ਵੋਟਾਂ ਪਾਉਣ ਦੀ ਕਿ ਲੋਕ ਸੀਮਤ ਆ, ਮਗਰੋਂ ਇਹਨਾਂ ਜਿੰਨੇ ਵੀ ਆਪ ਜੀ ਨੇ ਜ਼ਿਕਰ ਕੀਤਾ ਕੋਈ ਕਿਸੇ ਦੇ ਦਰਸ਼ਨ ਪੱਟੀ ਹਲਕੇ ਨੂੰ ਨਹੀਂ ਹੋਏ ਬਾਅਦ ਚ MP ਬਣਨ ਤੋਂ ਬਾਅਦ ਚ ਜੀ।
ਅੱਛਾ, ਆਪਾਂ ਓਵਰਆਲ ਖਡੂਰ ਸਾਹਿਬ ਹਲਕੇ ਦੀ ਗੱਲ ਕਰੀਏ ਤੇ ਇਸ ਸਮੇਂ ਤੁਹਾਨੂੰ ਲੱਗਦਾ ਕਿ ਜੋ ਵੀ ਉਮੀਦਵਾਰ ਨੇ, ਚਾਹੇ ਲਾਲਜੀਤ ਸਿੰਘ ਭੁੱਲਰ ਖਡੂਰ ਸਾਹਿਬ ਦੇ ਹਲਕਿਆਂ ਦੀ ਗੱਲ ਕਰ ਰਹੇ ਨੇ, ਮੁੱਦਿਆਂ ਦੀ ਗੱਲ ਕਰ ਰਹੇ ਨੇ, ਵਿਰਸਾ ਸਿੰਘ ਵਲਟੋਹਾ ਮੁੱਦਿਆਂ ਦੀ ਗੱਲ ਕਰ ਰਹੇ ਨੇ, ਇੰਦਰਜੀਤ ਸਿੰਘ, ਕੁਲਬੀਰ ਸਿੰਘ ਜੀਰਾ ਆ ਕੇ ਮੁੱਦਿਆਂ ਦੀ ਗੱਲ ਕਰ ਰਹੇ ਨੇ। ਇਹ ਜਿੰਨੇ ਵੀ ਲੋਕ ਲੜ ਰਹੇ ਨੇ, ਮੁੱਦਿਆਂ ਦੀ ਗੱਲ ਕਰ ਰਹੇ ਕਿ ਇੱਕ ਦੂਜੇ ਦੇ ਕੱਪੜੇ ਹੀ ਉਤਾਰ ਰਹੇ ਨੇ?
ਭੁੱਲਰ ਸਾਹਿਬ, ਇਹਨਾਂ ਤਿੰਨਾਂ ਚਾਰੇ ਪਾਰਟੀਆਂ ਨੇ ਰਾਜ ਕੀਤਾ ਇਹ ਹਲਕੇ ਤੇ, ਪੰਜਾਬ ਤੇ। ਜੇ ਵਿਕਾਸ ਕਰਾਉਣਾ ਹੁੰਦਾ ਤੇ ਉਹ ਪਹਿਲਾਂ ਵੀ ਕਰਾ ਸਕਦੇ ਸੀ। ਅੱਜ ਵਾਅਦਾ ਕਰਨਗੇ, ਪਹਿਲਾਂ ਕਿੱਥੇ ਗਏ ਸੀ ਸਾਰੇ?
ਇਹ ਫਿਰ ਗੱਲ ਕੀ ਕਰੇ, ਲੋਕਾਂ ਕੋਲੋਂ ਵੋਟਾਂ ਕਿਸ ਆਸ ਦੇ ਨਾਲ ਮੰਗ ਰਹੇ ਜਾਂ ਕਿਹੜੀ ਉਮੀਦ ਜਤਾ ਰਹੇ ਲੋਕਾਂ ਨੂੰ ਕਿ ਲੋਕ ਫਿਰ ਇਹਨਾਂ ਵੋਟਾਂ ਪਾ ਦੇਣ?
ਲੋਕਾਂ ਨੂੰ ਆਸ ਇਹ ਹੈ ਭੁੱਲਰ ਸਾਹਿਬ ਵੀ ਇਹ ਲੋਕਾਂ ਤੋਂ ਇਸ ਤੱਕ ਵੋਟਾਂ ਮੰਗ ਰਹੇ, ਉਹ ਵਿਰਸਾ ਹੋ ਕੁਲਬੀਰ ਨੂੰ ਮਾੜਾ ਕਹੀ ਜਾਂਦਾ, ਕੁਲਬੀਰ ਸਿੰਘ ਲਾਲਜੀਤ ਸਿੰਘ ਨੂੰ ਮਾੜਾ ਕਹੀ ਜਾਂਦਾ ਵਾ, ਸਾਰੇ ਰਲ ਕੇ ਅੰਮ੍ਰਿਤਪਾਲ ਸਿੰਘ ਨੂੰ ਮਾੜਾ ਕਹੀ ਜਾਂਦੇ ਆ। ਬਸ ਇੱਥੋਂ ਤੱਕ ਸੀਮਤ ਹੋ ਕੇ ਰਹਿ ਗਿਆ, ਲੋਕੀ ਉਹ ਸੁਣਦੇ ਪਏ ਸਾਰਾ ਕੁਝ ਹੁਣ ਤੇ ਜੀ।
ਮਤਲਬ ਮੈਂ ਵੱਡਾ ਤੇ ਜਾਂ ਮੈਂ ਵੱਡਾ ਪੰਥਕ, ਇਹ ਮੁੱਦਾ ਚੱਲ ਰਿਹਾ ਹੈਗਾ ਜੀ?
ਬਸ ਪੰਥਕ ਮੁੱਦਾ ਚੱਲ ਰਿਹਾ ਵੀ ਮੈਂ ਪੰਥਕ ਵਾ, ਹੋਰ ਕੋਈ ਪੰਥਕ ਹੈਗਾ ਨਹੀਂਗਾ ਪੰਜਾਬ ਵਿੱਚ, ਮੇਰੇ ਤੋਂ ਬਗੈਰ ਪੰਥਕ ਕੋਈ ਨਹੀਂ ਹੈਗਾ ਇੱਥੇ ਤੇ।
ਜੀ। ਮਤਲਬ ਲੋਕਾਂ ਦੀ ਕੋਈ ਚਿੰਤਾ ਨਹੀਂ। ਤੁਸੀਂ ਕਈ ਗੱਲਾਂ ਬੜੀਆਂ ਮਹੱਤਵਪੂਰਨ ਕੀਤੀਆਂ ਖਹਿਰਾ ਸਾਹਿਬ, ਤੁਸੀਂ ਹੈਲਥ ਦੀ ਗੱਲ ਕੀਤੀ, ਐਜੂਕੇਸ਼ਨ ਦੀ ਗੱਲ ਕੀਤੀ, ਓਵਰਆਲ ਬੁਨਿਆਦੀ ਡਿਵੈਲਪਮੈਂਟ ਦੀ ਗੱਲ ਕੀਤੀ ਆ। ਪਰ ਇੱਕ ਹੋਰ ਹੈ, ਕਿਉਂਕਿ ਤੁਹਾਡੇ ਇਲਾਕਾ ਬਾਰਡਰ ਦੇ ਨਾਲ ਆ, ਕਿਸਾਨਾਂ ਦੀਆਂ ਆਪਣੀਆਂ ਇੱਕ ਵੱਖਰੀਆਂ ਸਮੱਸਿਆਵਾਂ ਨੇ ਕਿ ਉਹਨਾਂ ਨੂੰ ਪਾਸ ਬਣਾਉਣੇ ਤਾਰੋਂ ਪਾਰ ਜਾਣਾ ਪੈਂਦਾ, ਸਰਹੱਦੀ ਕਿਸਾਨਾਂ ਦੀਆਂ ਆਪਣੀਆਂ ਮੁਸ਼ਕਲਾਂ ਨੇ, ਰੁਜ਼ਗਾਰ ਦੀ ਲੋਕਾਂ ਨੂੰ ਮਿਲ ਰਹੀਆਂ ਨਾ ਹੀ ਸਾਧਨ ਨੇ। ਐਜੂਕੇਸ਼ਨ ਪੱਖੋਂ ਵੀ ਤੁਸੀਂ ਕਿਹਾ ਕਿ ਜੇ ਕੋਈ ਅਫਸਰ ਆਉਂਦਾ ਤੇ ਉਹਨੂੰ ਬੰਨ੍ਹ ਲੈਂਦੇ ਸੀ। ਅਜਿਹੇ ਮੌਕੇ ਦੇ ਵਿੱਚ ਲੋਕਾਂ ਦਾ ਕਿੰਨਾ ਕਸੂਰ ਹੈ ਤੇ ਜਿਹੜੇ ਅਸੀਂ ਨੁਮਾਇੰਦੇ ਚੁਣਦੇ ਉਹ ਕਿੱਡੇ ਵੱਡੇ ਦੋਸ਼ੀ ਨੇ?
ਭੁੱਲਰ ਸਾਹਿਬ, ਲੋਕਾਂ ਦਾ ਕਸੂਰ ਵੀ ਇੱਥੋਂ ਤੱਕ ਹੈਗਾ ਵੀ ਲੋਕੀ ਵੀ ਮੁਫਤ ਦੀਆਂ ਜਿਹੜੀਆਂ ਵਾ ਸਹੂਲਤਾਂ ਉਹ ਭਾਲਦੇ ਆ ਵੀ ਸਾਨੂੰ ਸਾਰਾ ਕੁਝ ਮੁਫਤ ਹੀ ਮਿਲਦਾ ਜਾਵੇ, ਸਰਕਾਰਾਂ ਵੀ ਮੁਫਤ ਦੇਈ ਜਾਣ ਇਹਨਾਂ ਹਲਕਿਆਂ ਦੇ ਵਿੱਚ ਇੱਕ ਹਲਕਾ ਇਹੋ ਜਿਹਾ ਵੀ ਹੈਗਾ, ਜਦੋਂ ਉਹਨਾਂ ਦੀ ਸਰਕਾਰ ਉੱਥੇ ਰਹੀ, ਉਹਦੇ ਐਮਐਲਏ ਸਾਹਿਬ ਨੇ ਕਿਹਾ ਵੀ ਜਿਹੜਾ ਮਰਜ਼ੀ ਟਰਾਂਸਫਾਰਮਰ ਲਵਾਵੇ, ਜਿਹੜਾ ਮਰਜ਼ੀ ਕਨੈਕਸ਼ਨ ਲਾਵੇ, ਤੁਹਾਨੂੰ ਕੋਈ ਵੀ ਰੋਕ ਨਹੀਂ ਸਕਦਾ।
ਜੀ।
ਇੱਥੇ ਨਜਾਇਜ਼ ਲਾਈਨਾਂ ਖਿੱਚੀਆਂ ਗਈਆਂ ਬਿਜਲੀ ਦੀਆਂ, ਨਜਾਇਜ਼ ਟਰਾਂਸਫਾਰਮਰ ਲਗਾਏ ਗਏ, ਨਜਾਇਜ਼ ਕਨੈਕਸ਼ਨ ਲਗਾਏ ਗਏ।
ਜੀ।
ਘਰੇ ਬੈਠੇ ਤੁਸੀਂ ਪਲੱਸ 2 ਕਰੀ ਗਏ, ਘਰੇ ਬੈਠੇ ਬੀਏ ਕਰੀ ਗਏ, ਲੇਕਿਨ ਉਹਨਾਂ ਦਾ ਖਮਿਆਜਾ ਜਿਹੜਾ ਹੁਣ ਭੋਗਣਾ ਪੈ ਰਿਹਾ, ਸਾਰਿਆਂ ਨੂੰ ਭੁਗਤਣਾ ਪੈ ਰਿਹਾ ਵਾ।
ਜੀ।
ਇੰਡਸਟਰੀ ਏਰੀਆ ਇਸ ਇਲਾਕੇ 'ਚ ਕੋਈ ਨਹੀਂ ਹੈਗਾ, ਇੱਕ ਵੀ ਇੰਡਸਟਰੀ ਭੁੱਲਰ ਸਾਹਿਬ ਇਲਾਕੇ 'ਚ ਨਹੀਂ ਹੈਗੀ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਜਿੱਥੇ ਸਾਡੇ ਬੱਚੇ ਰੋਜ਼ਗਾਰ ਤੇ ਲੱਗ ਸਕਣ।
ਤੇ ਜਿੰਨੇ ਵੀ ਇਹ ਸਾਰੇ ਫਿਰ ਫੋਕੇ ਹੀ ਆ ਮਾਝੇ ਦੇ ਜਰਨੈਲ?
ਇਹ ਇੱਕ ਦੂਜੇ ਦੀ ਦੂਸ਼ਣਬਾਜ਼ੀ ਜਿਹੜੀ ਕਰਨ ਤੇ ਸੀਮਤ ਆ, ਵਿਕਾਸ ਕਰਾਉਣ ਤੇ ਕੋਈ ਵੀ ਅੱਗੇ ਨਹੀਂ ਆਇਆ ਵੀ ਵਿਕਾਸ ਕਰਾ ਕੇ ਮੈਂ ਮਾਝੇ ਦਾ ਜਰਨੈਲ ਬਣਾਂ। ਇੱਕ ਦੂਜੇ ਨੀਵਾਂ ਵਿਖਾ ਕੇ ਜਰਨੈਲ ਹਰ ਕੋਈ ਬਣਨ ਨੂੰ ਤਾਂਘ ਦੇ ਵਿੱਚ ਆ। ਤੇ ਲੇਕਿਨ ਜੋ ਵੀ ਇਹ ਹਲਕਾ ਵਾ ਖਡੂਰ ਸਾਹਿਬ ਵੀ ਸਾਰਾ ਬਾਰਡਰੀ ਬੈਲਟ ਵਾ, ਜੇ ਕਪੂਰਥਲਾ ਛੱਡ ਕੇ, ਸੁਲਤਾਨਪੁਰ ਸਾਹਿਬ ਛੱਡ ਕੇ ਜੀ, ਹਲਕੇ ਦਾ ਆਰਥਿਕ ਪੱਖੋਂ, ਸਿਹਤ ਪੱਖੋਂ, ਸਿੱਖਿਆ ਪੱਖੋਂ, ਨਹਿਰੀ ਪਾਣੀ ਪੱਖੋਂ ਬਹੁਤ ਬੁਰਾ ਹਾਲ ਵਾ।
ਅੱਛਾ, ਇੱਕ ਹੋਰ ਸਵਾਲ ਹੈ ਕਿ ਇਸ ਸਮੇਂ ਕਿਉਂਕਿ aam aadmi party ਦੀ ਸਰਕਾਰ ਆ ਔਰ ਸਰਕਾਰ ਕਹਿ ਰਹੀ ਕਿ ਅਸੀਂ ਕੰਮ ਬਹੁਤ ਕੀਤਾ, ਅਸੀਂ 40,000 ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਦੇ ਦਿੱਤਾ, 90% ਲੋਕਾਂ ਨੂੰ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ। ਇਹ ਜਿਹੜੇ ਮੁੱਦੇ ਨੇ ਇਹ ਲੋਕਾਂ ਨੂੰ ਸਰਕਾਰ ਗਿਣਾ ਰਹੀ ਆ, ਇਹ ਤਾਂ ਲੱਗਦਾ ਕਿ ਬਹੁਤ ਵੱਡੇ ਫੈਕਟਰ ਬਣ ਰਹੇ ਨੇ।
ਪੁਲਿਸ ਸਾਹਿਬ, ਜਿਹੜਾ ਤੇ ਖਡੂਰ ਸਾਹਿਬ ਹਲਕਾ ਜੀ, ਆਪਾਂ ਖਡੂਰ ਸਾਹਿਬ ਹਲਕੇ ਗੱਲ ਕਰ ਲਈਏ, ਇੱਥੇ ਦੇ ਅੱਜ ਤੋਂ ਜਦੋਂ ਸਰਦਾਰ ਲਾਲਜੀਤ ਸਿੰਘ ਭੁੱਲਰ ਉਮੀਦਵਾਰ ਐਲਾਨੇ ਗਏ ਸੀ
ਜੀ,
ਉਸ ਤੋਂ ਬਾਅਦ ਚ ਅਕਾਲੀ ਦਲ ਵੱਲੋਂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਆਵਾਜ਼ ਆ ਰਹੀ ਸੀ
ਜੀ,
ਕਾਂਗਰਸ ਵੱਲੋਂ ਸਰਦਾਰ ਰਾਣਾ ਗੁਰਜੀਤ ਸਿੰਘ ਜਾਂ ਉਹਨਾਂ ਦੇ ਬੇਟੇ ਦੀ ਆਵਾਜ਼ ਆ ਰਹੀ ਸੀ
ਜੀ।
ਉਸ ਦਿਨ ਤੋਂ ਲਾਲਜੀਤ ਸਿੰਘ ਭੁੱਲਰ ਹੈਵੀ ਚੱਲ ਰਿਹਾ ਸੀ ਇਸ ਹਲਕੇ ਦੇ ਵਿੱਚ
ਜੀ।
ਔਰ ਇਹ ਵੀ ਕਿਹਾ ਜਾ ਰਿਹਾ ਸੀ ਲਾਲਜੀਤ ਸਿੰਘ ਭੁੱਲਰ ਦੇ ਮੁਕਾਬਲੇ ਨਾ ਮਜੀਠੀਆ ਅੱਗੇ ਆਇਆ ਤੇ ਨਾ ਸਰਦਾਰ ਰਾਣਾ ਗੁਰਜੀਤ ਸਿੰਘ ਅੱਗੇ ਆਏ ਆ
ਜੀ।
ਇੱਕ ਤਰਫਾ ਜਿਹੜਾ ਮੁਕਾਬਲਾ ਸੀ ਉਹ ਚੱਲ ਗਿਆ ਸੀ
ਜੀ।
ਉਸ ਤੋਂ ਬਾਅਦ ਚ ਸਰਦਾਰ ਵਿਰਸਾ ਸਿੰਘ ਵਲਟੋਹਾ ਆ ਗਏ, ਸਰਦਾਰ ਕੁਲਬੀਰ ਸਿੰਘ ਜੀਰਾ ਜੀ ਆ ਗਏ ਲੇਕਿਨ ਚਾਹੇ ਉਹ ਆਪਣੀ ਉਹਨਾਂ ਨੇ ਸਾਰਾ ਕੁਝ ਸੁਣਨਾ ਪਿਆ, ਲੇਕਿਨ ਮੁਕਾਬਲੇ ਵਿੱਚ ਲਾਲਜੀਤ ਸਿੰਘ ਭੁੱਲਰ ਦੇ ਕੋਈ ਨਹੀਂ ਸੀ ਹੈਗਾ
ਜੀ। ਜੀ।
ਉਸ ਤੋਂ ਬਾਅਦ ਚ ਭਾਈ ਅੰਮ੍ਰਿਤਪਾਲ ਸਿੰਘ ਆ ਗਏ
ਜੀ।
ਤੇ ਪਿੰਡਾਂ ਦੇ ਮੁਹਾਨ ਹੀ ਬਦਲ ਗਈ ਆ ਭੁੱਲਰ ਸਾਹਿਬ, ਸਾਰਿਆਂ ਦੇ ਪਿੰਡਾਂ ਨੇ ਏਕਾ ਕਰ ਲਿਆ ਵੀ ਯਾਰ ਕਿ ਵੋਟ ਜਿਹੜੀ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਣੀ ਚਾਹੀਦੀ ਸਾਡੀ ਜੀ।
ਮਤਲਬ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੇ ਨਾਲ ਸਰਕਾਰ ਦੀਆਂ ਧਰੀਆਂ ਧਰਾਈਆਂ ਰਹਿ ਗਈਆਂ, ਓਪੋਜੀਸ਼ਨ ਪਾਰਟੀ ਦੇ ਨੁਮਾਇੰਦਿਆਂ ਦੀਆਂ ਧਰੀਆਂ ਧਰਾਈਆਂ ਰਹਿ ਗਈਆਂ। ਤਾਂ ਲੱਗਦਾ ਕਿ ਖਡੂਰ ਸਾਹਿਬ ਦੇ ਲੋਕ ਇੱਕ ਨਵਾਂ ਤਜਰਬਾ ਕਰਨ ਜਾ ਰਹੇ ਆ।
ਇਹ ਖਡੂਰ ਸਾਹਿਬ ਦੇ ਲੋਕ ਜਿਹੜੇ ਮਾਝੇ ਦੇ ਹੈਗੇ ਆ, ਇਹ ਹਰ ਸਾਲ ਨਵਾਂ ਤਜਰਬਾ ਹੀ ਕਰਦੇ ਆ। ਦੂਜੀ ਇਹ ਭੁੱਲਰ ਸਾਹਿਬ ਜੀ, ਆਪ ਜੀ ਇਹ ਹਲਕੇ 'ਚ ਵਿਚਰੇ ਹੋਗੇ, ਮਿਲਾਪੜੇ ਇਹਨਾਂ ਵਿੱਚ ਇੱਥੇ ਵੇਖੋ ਈਸਾਈ ਵੀ ਬਹੁਤ ਜ਼ਿਆਦਾ ਰਹਿੰਦੇ, ਈਸਾਈ ਧਰਮ ਦੇ ਵੀ, ਹਿੰਦੂ ਵੀ ਬਹੁਤ ਜ਼ਿਆਦਾ ਰਹਿੰਦੇ ਵੀਰ ਮੇਰੇ, ਸਿੱਖ ਵੀ ਬਹੁਤ ਰਹਿੰਦੇ, ਮੁਸਲਮਾਨ ਵੀ ਬਹੁਤ ਨੇ ਜੀ। ਔਰ ਸਾਰਿਆਂ ਦੇ ਵਿੱਚ ਕੋਈ ਆਪਸੀ ਕੁੜੱਤਣ ਨਹੀਂ ਹੈਗੀ, ਕੋਈ ਵੀ ਇੱਕ ਦੂਜੇ ਨਾਲ ਦੁਸ਼ਮਣਬਾਜ਼ੀ ਨਹੀਂ ਕਿਸੇ ਦੇ ਉੱਤੇ ਕਰਦੇ ਆਪਸੀ ਭਾਈਚਾਰੇ ਸਾਂਝ ਨਾਲ ਹਮੇਸ਼ਾ ਰਹਿੰਦੇ ਆ।
ਜੀ। ਜੀ। ਪਰ ਤਜਰਬੇ ਦੇ ਜੀ ਜੀ ਜੀ
ਇੱਕ ਈਸਾਈ ਵੀਰ ਦਾ ਮੈਨੂੰ ਫੋਨ ਆ ਰਿਹਾ ਸੀ ਕਿ ਹਲਕੇ ਦਾ ਉਹ ਮੋਹਤਬਾਰਾ ਮੈਨੂੰ ਕਹਿੰਦਾ ਵੀ ਯਾਰ ਕਿ ਅਸੀਂ ਵੋਟ ਜਿਹੜੀ ਅੰਮ੍ਰਿਤਪਾਲ ਸਿੰਘ ਨੂੰ ਪਾ ਰਹੇ। ਮੈਂ ਕੀ ਗੱਲ ਹੋ ਗਈ, ਤੁਸੀਂ ਅੰਮ੍ਰਿਤਪਾਲ ਨੂੰ ਵੋਟ ਪਾ ਰਹੇ, ਬਾਕੀ ਪਾਰਟੀ ਤੁਹਾਡੇ ਨਾਲ ਮੈਂ ਅੰਮ੍ਰਿਤਪਾਲ ਤੁਸੀਂ ਤੇ ਕਹਿੰਦੇ ਵੋਟ ਆਪਣੇ ਉਹ ਪੰਥਕ ਉਹਨੂੰ ਵੋਟ ਨਹੀਂ ਪਾਉਣੀ। ਕਹਿੰਦੇ ਨਹੀਂ ਪੰਥਕ ਨਹੀਂ, ਅਸੀਂ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ ਵਾ, ਲੇਕਿਨ ਅੱਗੇ ਨਵਾਂ ਤਜਰਬਾ ਕਰਨਾ ਸੀ।
ਪਰ ਤਜਰਬਾ ਕੀ ਤੁਹਾਨੂੰ ਲੱਗਦਾ ਕਿ ਜਿਹੜੇ ਕਰ ਰਹੇ ਨੇ ਲੋਕ ਉਹਨਾਂ ਵਾਸਤੇ ਚੰਗਾ ਹੋਏਗਾ?
ਭੁੱਲਰ ਸਾਹਿਬ, ਸਿੱਖਿਆ ਦੇ ਪੱਖੋਂ ਪਛੜਿਆ ਹੋਣ ਕਰਕੇ ਸੋਚਦੇ ਘੱਟ ਵਾ ਸਾਰੇ ਜੀ।
ਜੀ।
ਸਿੱਖਿਆ ਜਿਹੜਾ ਹੁਣ ਜੇ ਆਪਾਂ ਵਰਲਡ ਦੇ ਹਿਸਾਬ ਨਾਲ ਲਾਈਏ ਵੀ ਆਰਥਿਕ ਪੱਖੋਂ ਕਿਹੜਾ ਦੇਸ਼ ਅੱਗੇ ਜਾ ਰਿਹਾ, ਕਿਹੜਾ ਸੂਬਾ ਅੱਗੇ ਜਾ ਰਿਹਾ ਵਾ, ਕਿਹੜਾ ਉਮੀਦਵਾਰ ਜਿੱਤਣਾ ਚਾਹੀਦਾ ਤੇ ਉਹ ਅੱਗੇ ਲਿਜਾ ਸਕਦਾ ਵਾ। ਲੇਕਿਨ ਮਾਝੇ ਦੇ ਲੋਕ ਜਿਹੜੇ ਅੱਜ ਜੁਝਾਰੂ ਆ, ਜਿਹੜੇ ਪਾਸੇ ਪੈ ਗਏ, ਜਿਸ ਤਰ੍ਹਾਂ ਬੰਦਾ ਸਿੰਘ ਬਹਾਦਰ ਨੂੰ ਕਿਹਾ ਸੀ ਗੁਰੂ ਗੋਬਿੰਦ ਸਿੰਘ ਨੇ, ਜਿੰਨਾ ਚਿਰ ਮਾਝੇ ਵਾਲੇ ਆਏ ਨਾ ਓਨਾ ਚਿਰ ਲੜਾਈ ਨਾ ਕਰੀ, ਸਰਹੰਦ ਫਤਿਹ ਨਾ ਕਰੀ, ਓਨਾ ਚਿਰ ਸਰਹੰਦ ਫਤਿਹ ਨਹੀਂ ਹੋਣੀ। ਇਹ ਮਾਝੇ ਲੋਕ ਫਤਿਹ ਕਰਦੇ ਰਹੇ ਸਰਹੰਦ, ਮਗਰੋਂ ਇਹਨਾਂ ਕੋਲ ਹੱਥ ਇਹਨਾਂ ਦੇ ਕੁਛ ਨਹੀਂ ਆਇਆ ਅਜੇ ਤੱਕ ਜੀ।
ਜੀ ਜੀ।
ਨਹਿਰੀ ਪਾਣੀ ਜਾਣ ਦਾ ਕਾਰਨ ਵੀ ਕਹਿੰਦੇ ਮਾਲਵਾ ਲੈ ਗਿਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣੀ ਲੈ ਗਏ, ਮਾਝੇ ਵਾਲੇ ਫੇਰ ਉਸ ਤਰ੍ਹਾਂ ਸੁੱਕੇ ਰਹਿ ਗਏ ਜੀ, ਜਿਹਦਾ 150 ਫੁੱਟ ਪਾਣੀ ਚਲੇ ਨਹਿਰੀ ਜ਼ਮੀਨ ਚ ਥੱਲੇ ਚਲੇ ਗਿਆ ਵਾ।
ਇਹ ਜਿਹੜੀ ਤੁਸੀਂ ਜ਼ਿਕਰ ਕਰ ਰਹੇ ਹੋ ਖਹਿਰਾ ਸਾਹਿਬ, ਤਾਂ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਲੋਕਾਂ ਦੀ ਚੁਆਇਸ ਹੈ ਨਹੀਂ ਸੀ, ਲੇਕਿਨ ਹਾਲਾਤਾਂ ਦੇ ਨਾਲ ਬਣ ਗਈ।
ਵੇਖੋ ਜੀ, ਅੱਜ ਹੀ ਕਿਸੇ ਸੀਨੀਅਰ ਲੀਡਰ ਸਾਹਿਬਾਨ ਨਾਲ ਮੇਰੀ ਗੱਲ ਹੁੰਦੀ ਪਈ ਸੀ
ਜੀ।
ਉਹਨਾਂ ਨੇ ਕਿਹਾ ਸੀ ਵੀ ਜਦੋਂ ਵੀ ਅਕਾਲੀ ਦਲ ਦੀ ਬੈਠਕ ਹੋਈ, ਜਦੋਂ ਅਕਾਲੀ ਦਲ ਦੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਦੋ ਨਾਮ 1.5-2 ਮਹੀਨੇ ਪਹਿਲਾਂ ਲੈ ਗਿਆ ਸੀ
ਜੀ।
ਇੱਕ ਬੀਬੀ ਖਾਲੜਾ ਜੀ, ਸਰਦਾਰ ਜਸਵੰਤ ਸਿੰਘ ਖਾਲੜਾ ਦੀ ਇੱਕ ਪਤਨੀ ਜੀ,
ਜੀ,
ਔਰ ਦੂਜਾ ਕੌਂਕੇ ਪਰਿਵਾਰ ਤੋਂ ਜੀ।
ਜੀ।
ਵੀ ਇਹਨਾਂ ਨੂੰ ਹਲਕਾ ਪੰਥਕ ਆ, ਇਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਵੇ, ਕਿਉਂਕਿ ਬੀਬੀ ਖਾਲੜਾ ਪਿਛਲੇ ਹਰਨ ਕਰਕੇ ਵੀ ਪੰਥ ਦੇ ਬਹੁਤ ਸਵਾਲ ਉੱਠੇ ਸੀ ਅਕਾਲੀ ਦਲ ਤੇ ਵੀ, ਵੀ ਇੰਨੀ ਵੱਡੀ ਕੁਰਬਾਨੀ ਆ ਤੇ ਇਹਨਾਂ ਨੂੰ ਹਰਾ ਦਿੱਤਾ ਬੀਬੀ ਖਾਲੜਾ ਨੂੰ, ਤੇ ਕਹਿੰਦੇ ਵੀ ਉਹ ਸਾਰੇ ਦਾਗ ਧੋਤੇ ਜਾਣਗੇ ਤੇ ਇਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਇੱਕ ਉਤਾਰਿਆ ਜਾਵੇ ਤੇ ਹਮਾਇਤ ਕੀਤੀ ਜਾਵੇ
ਜੀ।
ਲੇਕਿਨ ਇਹਨਾਂ ਦੀ ਆਪਸੀ ਜਿਹੜੀ ਆ ਉਹ ਸਹਿਮਤੀ ਨਾਮ ਬੰਦ ਕਰਕੇ ਜਿਹੜਾ ਅੰਮ੍ਰਿਤਪਾਲ ਸਿੰਘ ਜਿਹੜਾ ਵਾ ਉਹ ਸਾਹਮਣੇ ਜਿਹੜਾ ਨਾਮ ਆਇਆ ਵਾ, ਉਹਦੇ ਵਿੱਚ ਅਕਾਲੀ ਦਲ ਦੇ ਵਿੱਚ ਵੀ ਦਫਾੜ ਇਸ ਵੇਲੇ ਚੱਲ ਰਿਹਾ ਵਾ ਖਡੂਰ ਸਾਹਿਬ ਹਲਕੇ ਤੋਂ ਜੀ।
ਜੀ ਅੱਛਾ, ਜਿਵੇਂ ਜ਼ਿਕਰ ਕਰ, ਚਲੋ ਕਹਿੰਦੇ ਸਿਆਸਤ ਦੇ ਵਿੱਚ ਜਾਂ ਜ਼ਿੰਦਗੀ ਦੇ ਵਿੱਚ ਜੇ ਤੇ ਮੈਟਰ ਨਹੀਂ ਕਰਦੀ, ਜੇ ਆਹ ਹੋ ਜਾਂਦਾ ਤੇ ਜੇ ਆਹ ਹੋ ਜਾਂਦਾ ਨਾ, ਉਹਨੂੰ ਤੇ ਰੱਖਣਾ ਚਾਹੀਦਾ। ਪਰ ਤੁਹਾਨੂੰ ਲੱਗਦਾ ਕਿ ਵਿਰਸਾ ਸਿੰਘ ਵਲਟੋਹਾ ਦੀ ਜਗ੍ਹਾ ਪਰਮਜੀਤ ਕੌਰ ਖਾਲੜਾ ਤੇ ਕੌਂਕੇ ਪਰਿਵਾਰ ਅਗਰ ਉਹ ਚੋਣ ਲੜਦੇ ਤੇ ਫਿਰ ਸ਼ਾਇਦ ਅੰਮ੍ਰਿਤਪਾਲ ਚੋਣ ਲੜਦਾ ਜਾਂ ਨਹੀਂ ਲੜਦਾ? ਖਡੂਰ ਸਾਹਿਬ ਦੇ ਲੋਕ ਕੀ ਸੋਚਦੇ ਇਸ ਬਾਰੇ?
ਜੀ ਜੇ ਦੇਖੋ ਜੀ, ਇਹਨਾਂ ਦੋਵਾਂ ਨਾਵਾਂ 'ਚ ਕੋਈ ਨਾਮ ਆਉਂਦਾ ਸੀ ਤੇ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਨਹੀਂ ਸੀ ਹੋਣਾ
ਜੀ,
ਕਿਉਂਕਿ ਇਹ ਵੀ ਕੁਰਬਾਨੀ ਵਾਲੇ ਪਰਿਵਾਰ ਵਾ, ਪੰਥ ਵਾਸਤੇ ਪਰਿਵਾਰ ਵਾ, ਬੜਾ ਕੁਝ ਕੀਤਾ ਇਹਨਾਂ ਪਰਿਵਾਰਾਂ ਨੇ ਵੀ।
ਲੇਕਿਨ ਇਹਨਾਂ ਦੇ ਮੈਂ ਸੁਣਨ ਚ ਜੋ ਆਇਆ, ਅੱਜ ਹੀ ਪਤਾ ਲੱਗਾ ਵੀ ਇਹਨਾਂ ਦੀ ਅਕਾਲੀ ਦਲ ਦੀ ਆਪਸੀ ਸਹਿਮਤੀ ਨਹੀਂ ਬਣ ਸਕੀ ਇਸ ਮੁੱਦੇ ਤੇ।
ਅੱਛਾ, ਮੇਰਾ ਆਖਰੀ ਸਵਾਲ ਖਹਿਰਾ ਸਾਹਿਬ, ਵਿਰਸਾ ਸਿੰਘ ਵਲਟੋਹਾ ਸਾਹਿਬ ਵੀ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਲੈ ਕੇ ਬਹੁਤ ਕੁਝ ਬੋਲੇ ਨੇ, ਸੁਖਬੀਰ ਸਿੰਘ ਬਾਦਲ ਹੋਣਾਂ ਵੀ ਆ ਕੇ ਇੱਥੋਂ ਤੱਕ ਕਹਿ ਦਿੱਤਾ ਕਿ ਬੰਦਾ ਹੀ ਏਜੰਸੀਆਂ ਦਾ। ਇਹ ਇਲਜ਼ਾਮ ਜਿਹੜੇ ਲੱਗੇ ਨੇ ਅਕਾਲੀ ਦਲ ਵੱਲੋਂ, ਚਾਹੇ ਉਹ ਸੁਖਬੀਰ ਸਿੰਘ ਬਾਦਲ ਨੇ ਲਗਾਏ ਨੇ, ਚਾਹੇ ਵਿਰਸਾ ਸਿੰਘ ਵਲਟੋਹਾ ਸਾਹਿਬ ਰੋਜ਼ ਹੀ ਲਗਾ ਰਹੇ ਨੇ, ਆਮ ਪਿੰਡਾਂ ਦੇ ਵਿੱਚ ਕਿਵੇਂ ਦਾ ਅਕਾਲੀ ਦਲ ਬਾਰੇ ਸੋਚਿਆ ਜਾ ਰਿਹਾ?
ਪਿੰਡਾਂ ਵਾਲੇ ਜੋ ਮਾਝੇ ਦੇ ਲੋਕ, ਉਹ ਤੇ ਇਹੋ ਹੀ ਕਹਿੰਦੇ ਆ ਵੀ ਜੇ ਇਹ ਅੱਜ ਇਲਜ਼ਾਮ ਲਾ ਰਹੇ ਤੇ ਕੇਂਦਰ ਦੀ ਏਜੰਸੀਆਂ ਦੇ ਬੰਦੇ ਤੇ ਸਾਰੇ ਇਹ ਵੀ ਹੈਗੇ ਸੀ ਸਾਰੇ, ਕਿਉਂ ਕੇਂਦਰ ਨਾਲ ਸਾਂਝ ਰਹੀ ਅਕਾਲੀ ਦਲ ਦੀ ਬਹੁਤ ਲੰਬਾ ਸਮਾਂ ਜੀ।
ਜੀ ਜੀ
ਏਜੰਸੀਆਂ ਸਾਰੇ ਕੇਂਦਰ ਦੇ ਮਾਤਹਿਤ ਚੱਲਦੀਆਂ ਵਾ। ਜੇ ਬੰਦੀ ਸਿੰਘਾਂ ਦੀ ਗੱਲ ਏ, ਅੱਜ ਬੰਦੀ ਸਿੰਘਾਂ ਦੀ ਸਟੇਜ ਤੋਂ ਗੱਲ ਕਰਦੇ ਤੇ ਜਦੋਂ ਕੇਂਦਰ ਦੇ ਨਾਲ ਭਾਈਵਾਲ ਰਹੇ ਆ, ਬੜਾ ਲੰਬਾ ਸਮਾਂ ਰਹੇ ਆ, ਉਦੋਂ ਹੀ ਬੰਦੀ ਸਿੰਘ ਬਾਹਰ ਆ ਸਕਦੇ ਸੀ ਸਾਰੇ। ਜਦੋਂ ਚੋਣ ਇਲੈਕਸ਼ਨ, ਚੋਣ ਮੁੱਦੇ, ਚੋਣ ਆਉਂਦੀਆਂ, ਉਦੋਂ ਹੀ ਸਾਰਿਆਂ ਨੂੰ ਬੰਦੀ ਸਿੰਘਾਂ ਦੀ ਯਾਦ ਆਉਂਦੀ। ਪਹਿਲਾਂ ਤਾਂ ਕੋਈ ਬੰਦੀ ਸਿੰਘਾਂ ਦਾ ਜ਼ਿਕਰ ਨਹੀਂ ਬੜਾ ਚਿਰ ਲੰਬਾ ਸਮਾਂ ਕਿਹਨੇ ਕੀਤਾ, ਬੜਾ ਲੰਬਾ ਸਮਾਂ ਅਕਾਲੀ ਦਲ ਸਰਕਾਰ ਰਹੀ ਆ, ਸਰਕਾਰ ਹੀ ਕੇਂਦਰ ਨਾਲ ਭਾਈਵਾਲ ਰਹੀ ਇਹਨਾਂ ਦੀ।
ਅੱਛਾ, ਜਾਂਦੇ ਜਾਂਦੇ ਇੱਕ ਹੋਰ ਦੱਸ ਦਿਓ ਕਿ ਪੱਲੜਾ ਕਿਹਦਾ ਭਾਰੀ ਲੱਗ ਰਿਹਾ ਹੈਗਾ ਜੀ ਅੱਜ ਦੀ ਤਰੀਕ ਦੇ ਨਾਲ, ਕਿਉਂਕਿ ਅਜੇ 15 ਦਿਨ ਬਾਕੀ ਨੇ, ਹੁਣ ਕਿਹਦਾ ਪੱਲੜਾ ਭਾਰੀ ਲੱਗ ਰਿਹਾ?
ਭੁੱਲਰ ਸਾਹਿਬ, ਜੇ ਤੇ ਆਪਾਂ ਆਪਣੀ ਪੱਤਰਕਾਰੀ ਵਾਲੀ ਲਾਈਨ ਤੋਂ ਦੇਖੀਏ ਤੇ ਮੁਕਾਬਲਾ ਇਸ ਟਾਈਮ ਤੇ ਬਹੁਤ ਮੁਕਾਬਲਾ ਲਾਲਜੀਤ ਸਿੰਘ ਭੁੱਲਰ ਦਾ ਤੇ ਅੰਮ੍ਰਿਤਪਾਲ ਸਿੰਘ ਦਾ ਚੱਲ ਰਿਹਾ ਜੀ।
ਮਤਲਬ ਕਾਂਗਰਸ ਮੈਟਰ ਨਹੀਂ ਕਰ ਰਹੀ ਇੱਥੇ ਖਡੂਰ ਸਾਹਿਬ?
ਨਹੀਂ ਕਰੇਗੀ ਭੁੱਲਰ ਸਾਹਿਬ।
ਜੀ, ਤੇ ਬੀਜੇਪੀ?
ਬੀਜੇਪੀ ਤੇ ਬਹੁਤ ਪੰਜਵੇਂ ਨੰਬਰ ਤੇ ਬੀਜੇਪੀ ਹੈ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਅਵਤਾਰ ਸਿੰਘ ਖਹਿਰਾ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਮਿਹਰਬਾਨੀ ਭੁੱਲਰ ਸਾਹਿਬ, ਬਹੁਤ ਬਹੁਤ ਮਿਹਰਬਾਨੀ ਆਪ ਜੀ ਦੀ।
ਗੱਲ ਅਸੀਂ ਖਡੂਰ ਸਾਹਿਬ ਦੀ ਕੀਤੀ ਹੈ। ਖਡੂਰ ਸਾਹਿਬ ਦੇ ਲੋਕ ਕੀ ਇਸ ਵਾਰ ਕੋਈ ਨਵਾਂ ਤਜਰਬਾ ਕਰਨਗੇ ਜਾਂ ਫਿਰ ਉਹਨਾਂ ਨੂੰ ਮੌਜੂਦਾ ਸਰਕਾਰ ਤੇ ਹੀ ਬਹੁਤ ਸਾਰੀਆਂ ਆਸਾਂ ਨੇ, ਜਾਂ ਫਿਰ ਵਿਰੋਧੀ ਪਾਰਟੀਆਂ, ਚਾਹੇ ਉਹਦੇ ਚ ਕਾਂਗਰਸ ਪਾਰਟੀ ਆ ਜਾਂ ਸ਼੍ਰੋਮਣੀ ਅਕਾਲੀ ਦਲ ਆ ਜਾਂ ਫਿਰ ਭਾਰਤੀ ਜਨਤਾ ਪਾਰਟੀ, ਇਹ ਖਡੂਰ ਸਾਹਿਬ ਦੇ ਲੋਕਾਂ ਨੇ ਡਿਸਾਈਡ ਕਰਨਾ ਕਿ ਇਹਨਾਂ ਚੋਣਾਂ ਦੇ ਵਿੱਚ ਉਹਨਾਂ ਦਾ ਅਗਲਾ ਐਮਪੀ ਕਿਹੜਾ ਹੋਣਾ ਚਾਹੀਦਾ। ਫਿਲਹਾਲ ਸਾਨੂੰ ਦਿਓ ਆਗਿਆ, ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।